ਪੰਜਾਬ 'ਚ ਕੜਾਕੇ ਦੀ ਠੰਡ ਜਾਰੀ, ਕੱਲ੍ਹ ਰਾਤ ਤੋਂ ਹੀ ਪੈ ਰਿਹਾ ਭਾਰੀ ਮੀਂਹ। ਬਾਰਿਸ਼ ਦੇ ਕਾਰਨ 2 ਤੋਂ 3 ਡਿਗਰੀ ਤੱਕ ਡਿੱਗਿਆ ਤਾਪਮਾਨ। ਮੁੱਖ ਮੰਤਰੀ ਮਾਨ ਨੇ ਦੇਸ਼ ਦੇ ਗ੍ਰਹਿ ਮੰਤਰੀ ਕੋਲ ਚੁੱਕਿਆ ਡਰੋਨ ਦਾ ਮੁੱਦਾ। ਕਿਹਾ, ਪਾਕਿਸਤਾਨ ਵਾਲੇ ਪਾਸੇ ਤੋਂ 5 ਸਾਲ ਦੇ ਵਿੱਚ ਆਏ 1247 ਡਰੋਨ, ਕੇਵਲ 417 ਹੀ ਹੋਏ ਬਰਾਮਦ। ਡਰੋਨ ਫੜਨ ਦੇ ਲਈ ਘੱਟੋ ਘੱਟ 50 ਹੋਰ ਜੈਮਿੰਗ ਸਿਸਟਮ ਲਾਏ ਜਾਣ ਦੀ ਲੋੜ। ਪੰਜਾਬ ਦੇ ਰੈਵਨਿਊ ਅਧਿਕਾਰੀਆਂ ਨੇ 14 ਜਨਵਰੀ ਤੋਂ ਹੜਤਾਲ ਤੇ ਜਾਣ ਦੀ ਦਿੱਤੀ ਚੇਤਾਵਨੀ। ਕਿਹਾ, ਮੰਗਾਂ ਨਾ ਮੰਨੀਆਂ ਜਾਣ ਤੇ ਕਰਾਂਗੇ ਹੜਤਾਲ। ਸਰਕਾਰ ਨੂੰ 3 ਦਿਨ ਦਾ ਦਿੱਤਾ ਅਲਟੀਮੇਟਮ। ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਭਾਜਪਾ ਨੇ ਦੂਜੀ ਲਿਸਟ ਕੀਤੀ ਜਾਰੀ। 29 ਉਮੀਦਵਾਰਾਂ ਨੂੰ ਦਿੱਤੀ ਟਿਕਟ। ਕਰਾਵਲ ਨਗਰ ਤੋਂ ਕਪਿਲ ਮਿਸ਼ਰਾ ਤੇ ਜਤਾਇਆ ਭਰੋਸਾ, ਤਾਂ ਮੋਤੀ ਨਗਰ ਤੋਂ ਹਰੀਸ਼ ਖੁਰਾਨਾ ਨੂੰ ਉਤਾਰਿਆ ਮੈਦਾਨ 'ਚ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕੇਂਦਰੀ ਮੰਤਰੀ ਮਨੋਹਰ ਲਾਲ ਦੇ ਨਾਲ ਕੀਤੀ ਮੁਲਾਕਾਤ। ਦੋਹਾਂ ਵਿਚਾਲੇ ਦਿੱਲੀ ਦੇ ਵਿੱਚ ਹੋਈ ਬੈਠਕ, ਵੱਖ-ਵੱਖ ਮੁੱਦਿਆਂ ਤੇ ਕੀਤਾ ਗਿਆ ਮੰਥਨ। ਖਨੌਰੀ ਮੋਰਚੇ ਦੀ ਐਸਕੇਐਮ ਨੂੰ ਅਪੀਲ, ਅੱਜ ਜਾਂ ਕੱਲ੍ਹ ਹੀ ਬੁਲਾਈ ਜਾਵੇ ਤਾਲਮੇਲ ਕਮੇਟੀ ਦੀ ਮੀਟਿੰਗ। 15 ਜਨਵਰੀ ਨੂੰ ਹੋਣੀ ਹੈ ਐਸਕੇਐਮ ਦੇ ਨਾਲ ਖਨੌਰੀ ਮੋਰਚੇ ਦੀ ਬੈਠਕ। ਜਲੰਧਰ ਨੂੰ ਮਿਲਿਆ ਨਵਾਂ ਮੇਅਰ, ਆਪ ਦੇ ਵਨੀਤ ਧੀਰ ਦੇ ਹੱਥ ਆਈ ਨਿਗਮ ਦੀ ਕਮਾਨ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦੇ ਤੇ ਵੀ ਆਪ ਦਾ ਕਬਜ਼ਾ। ਮੁਕਤਸਰ ਸਾਹਿਬ ਦੇ ਵਿੱਚ ਮਾਘੀ ਮੇਲੇ ਦੇ ਧਾਰਮਿਕ ਪ੍ਰੋਗਰਾਮਾਂ ਦੀ ਅੱਜ ਤੋਂ ਸ਼ੁਰੂਆਤ। ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਵਿੱਚ ਅਖੰਡ ਪਾਠ, 14 ਜਨਵਰੀ ਨੂੰ ਹੋਵੇਗਾ ਪਵਿੱਤਰ ਇਸ਼ਨਾਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਬਦਲੇ ਮੌਸਮ ਦੀ। ਪੰਜਾਬ 'ਚ ਕੜਾਕੇ ਦੀ ਠੰਡ ਪੈ ਰਹੀ ਹੈ। ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ। ਕਈ ਥਾਵਾਂ ਤੇ ਕੱਲ੍ਹ ਤੋਂ ਲਗਾਤਾਰ ਤੇਜ਼ ਮੀਂਹ ਪੈ ਰਿਹਾ। ਬਾਰਿਸ਼ ਦੇ ਕਾਰਨ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਦੇ ਵਿੱਚ 2 ਤੋਂ 3 ਡਿਗਰੀ ਤੱਕ ਤਾਪਮਾਨ ਡਿੱਗਿਆ, ਜੋ ਕਿ ਲਗਾਤਾਰ ਮੀਂਹ ਪੈ ਰਿਹਾ ਤੇ ਮੀਂਹ ਦੇ ਕਾਰਨ ਹੋਰ ਵੀ ਠੰਡ ਦੇ ਵਿੱਚ ਵਾਧਾ ਹੋ ਗਿਆ। ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮੀਂਹ ਦੇ ਕਾਰਨ 2 ਤੋਂ 3 ਡਿਗਰੀ ਤੱਕ ਤਾਪਮਾਨ ਹੇਠਾਂ ਡਿੱਗ ਗਿਆ। ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੀ ਰਾਤ ਸ਼ਿਮਲਾ ਤੋਂ ਵੀ ਠੰਡੀ ਰਹੀ। ਗੁਰਦਾਸਪੁਰ ਯਾਨੀ ਕਿ ਪੂਰੇ ਪੰਜਾਬ ਦੇ ਸਭ ਤੋਂ ਜ਼ਿਆਦਾ ਜਿਹੜਾ ਕਿ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ, ਜਿੱਥੇ ਕਿ ਤਾਪਮਾਨ ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ ਸਭ ਤੋਂ ਘੱਟ ਦਰਜ ਕੀਤਾ ਗਿਆ। ਗੁਰਦਾਸਪੁਰ ਦੇ ਵਿੱਚ ਰਾਤ ਦਾ ਪਾਰਾ 3.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ, ਜਿੱਥੇ ਕਿ ਸ਼ਿਮਲਾ ਦੇ ਵਿੱਚ 6 ਡਿਗਰੀ ਸੈਲਸੀਅਸ ਤਾਪਮਾਨ ਰਿਹਾ। ਤੇ ਨਾਲ ਹੀ ਕਿਵੇਂ ਲਗਾਤਾਰ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ, ਉਸ ਦੀਆਂ ਵੀ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਗੱਲ ਚੰਡੀਗੜ੍ਹ ਮੋਹਾਲੀ ਦੀ ਕਰੀਏ ਤਾਂ ਰਾਤ ਤੋਂ ਹੀ ਲਗਾਤਾਰ ਤੇਜ਼ ਬਾਰਿਸ਼ ਹੋ ਰਹੀ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਮੀਂਹ ਦੇ ਕਾਰਨ ਠੰਡ ਦੇ ਵਿੱਚ ਹੀ ਵਾਧਾ ਹੋ ਗਿਆ ਤੇ ਤਾਪਮਾਨ 2 ਤੋਂ 3 ਡਿਗਰੀ ਤੱਕ ਹੇਠਾਂ ਆ ਗਿਆ। ਗੁਰਦਾਸਪੁਰ ਦੇ ਵਿੱਚ ਸਭ ਤੋਂ ਘੱਟ ਤਾਪਮਾਨ ਦਰਜ ਕੀਤਾ ਗਿਆ, ਜਿੱਥੇ ਕਿ ਜੇਕਰ ਸ਼ਿਮਲਾ ਦੇ ਨਾਲ ਤੁਲਨਾ ਕੀਤੀ ਜਾਵੇ ਤਾਂ ਸ਼ਿਮਲਾ ਦੇ ਨਾਲੋਂ ਵੀ ਘੱਟ ਤਾਪਮਾਨ ਰਿਹਾ, ਜਿੱਥੇ ਕਿ ਸ਼ਿਮਲਾ ਦਾ ਤਾਪਮਾਨ 6 ਡਿਗਰੀ ਸੈਲਸੀਅਸ ਤੇ ਗੁਰਦਾਸਪੁਰ ਦੇ ਵਿੱਚ ਰਾਤ ਦਾ ਤਾਪਮਾਨ 3.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਤਾਂ ਕਿਵੇਂ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਬਦਲ ਰਿਹਾ, ਮੌਸਮ ਬਦਲੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਲਗਾਤਾਰ ਪੰਜਾਬ ਭਰ ਦੇ ਵਿੱਚ ਰਾਤ ਵੇਲੇ ਤੋਂ ਹੀ ਮੀਂਹ ਪੈ ਰਿਹਾ। ਉੱਥੇ ਹੀ ਇਸ ਮੀਂਹ ਦੇ ਕਾਰਨ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। 2 ਤੋਂ 3 ਡਿਗਰੀ ਤੱਕ ਤਾਪਮਾਨ ਹੇਠਾਂ ਆ ਗਿਆ। ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੀ ਰਾਤ ਸਭ ਤੋਂ ਠੰਡੀ ਰਹੀ ਹੈ। ਸ਼ਿਮਲਾ ਤੋਂ ਵੀ ਘੱਟ ਤਾਪਮਾਨ ਜੋ ਕਿ ਗੁਰਦਾਸਪੁਰ ਦੇ ਵਿੱਚ ਦਰਜ ਕੀਤਾ ਗਿਆ। ਹਾਲਾਂਕਿ ਜਦੋਂ ਸਰਦੀਆਂ ਦੀ ਠੰਡ ਦੀ ਗੱਲ ਹੁੰਦੀ ਹੈ, ਮੌਸਮ ਦੀ ਗੱਲ ਹੁੰਦੀ ਹੈ, ਜਦੋਂ ਸ਼ਿਮਲਾ ਆਪਣੇ ਆਪ ਦੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਤਾਂ ਇੱਕ ਸਰਦੀ, ਇੱਕ ਠੰਡ ਵਾਲਾ ਮੌਸਮ ਜਿਹੜਾ ਕਿ ਤੁਹਾਡੇ ਜ਼ਿਹਨ ਦੇ ਵਿੱਚ ਹੁੰਦਾ ਹੈ। ਪਰ ਜਦੋਂ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦਾ ਕੋਈ ਜ਼ਿਲ੍ਹਾ ਸ਼ਿਮਲਾ ਤੋਂ ਵੀ ਠੰਡਾ ਹੋਵੇ ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਕਿਵੇਂ ਲਗਾਤਾਰ ਠੰਡ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਮੀਂਹ ਦੇ ਕਾਰਨ ਕਿਵੇਂ ਲਗਾਤਾਰ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਗੁਰਦਾਸਪੁਰ ਦੀ ਰਾਤ ਦਾ ਪਾਰਾ ਜੋ ਕਿ 3.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮੁਕਤਸਰ ਸਾਹਿਬ ਦੇ ਵਿੱਚ ਐਨਕਾਊਂਟਰ ਹੋਇਆ ਹੈ। ਪਿੰਡ ਲੁਬਾਣਿਆਂ ਵਾਲੀ ਨੇੜੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰ ਦੇ ਵਿੱਚ ਇੱਕ ਬਦਮਾਸ਼ ਜੋ ਕਿ ਜ਼ਖਮੀ ਹੋਇਆ ਹੈ। ਮੁੱਠਭੇੜ ਤੋਂ ਬਾਅਦ ਲਾਰੈਂਸ ਗੈਂਗ ਦੇ 3 ਬਦਮਾਸ਼ ਗ੍ਰਿਫਤਾਰ ਕਰ ਲਏ ਗਏ ਨੇ। ਬਦਮਾਸ਼ਾਂ ਨੇ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਦਰਅਸਲ ਰੰਗਦਾਰੀ ਮੰਗੀ ਸੀ। ਪੁਲਿਸ ਨੇ ਰੰਗਦਾਰੀ ਦੀ ਰਕਮ ਦੇਣ ਦੇ ਬਹਾਨੇ ਬਦਮਾਸ਼ਾਂ ਨੂੰ ਬੁਲਾਇਆ। ਪੁਲਿਸ ਦੇ ਜਵਾਬੀ ਫਾਇਰ ਦੇ ਦੌਰਾਨ ਜ਼ਖਮੀ ਗੈਂਗਸਟਰ ਦਾ ਨਾਮ ਜੋ ਕਿ ਸੁਖਮੰਦਰ ਸਿੰਘ ਦੱਸਿਆ ਜਾ ਰਿਹਾ। ਪੁਲਿਸ ਨੇ ਜ਼ਖਮੀ ਸਣੇ 3 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਮੁਕਤਸਰ ਸਾਹਿਬ ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ ਨਜ਼ਰ ਆਈ ਹੈ ਲਗਾਤਾਰ, ਕਿਉਂਕਿ ਅਜਿਹੇ ਅਨਸਰਾਂ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਅਜਿਹਾ ਹੀ ਐਕਸ਼ਨ ਜੋ ਕਿ ਮੁਕਤਸਰ ਸਾਹਿਬ ਦੇ ਵਿੱਚ ਪੁਲਿਸ ਦਾ ਨਜ਼ਰ ਆਇਆ, ਜਿੱਥੇ ਕਿ ਪਿੰਡ ਲੁਬਾਣਿਆਂ ਵਾਲੀ ਦੇ ਨੇੜੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੁੰਦੀ ਹੈ। ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਫਾਇਰ ਦੇ ਵਿੱਚ ਇੱਕ ਬਦਮਾਸ਼ ਜੋ ਕਿ ਜ਼ਖਮੀ ਹੋਇਆ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਹੈ, ਤਾਂ ਤਸਵੀਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਮੀਂਹ ਦੇ ਵਿਚਾਲੇ ਹੀ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ। ਬਦਮਾਸ਼ਾਂ ਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰ ਦੇ ਵਿੱਚ ਇੱਕ ਬਦਮਾਸ਼ ਜੋ ਕਿ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਕੁਲਦੀਪ ਰੇਣੀ ਜੁੜੇ ਹੋਏ ਨੇ। ਕੁਲਦੀਪ, ਇਹ ਕਦੋਂ ਦੀ ਇਹ ਪੂਰੀ ਕਾਰਵਾਈ ਹੈ, ਕਦੋਂ ਪੂਰਾ ਐਕਸ਼ਨ ਪੁਲਿਸ ਦੇ ਵੱਲੋਂ ਕੀਤਾ ਗਿਆ, ਹੁਣ ਤੱਕ ਦੀ ਕੀ ਕੋਈ ਜਾਣਕਾਰੀ?
ਬਿਲਕੁਲ ਪਰਮਿੰਦਰ, ਇਹ ਬੀਤੀ ਦੇਰ ਰਾਤ ਜਿਹੜਾ ਹੈਗਾ ਅਸੀਂ ਕਹਿ ਸਕਦੇ ਕਿ ਕਰੀਬ 10:30 ਵਜੇ ਦੇ ਕਰੀਬ ਜਿਹੜੀ ਇਹ ਸਾਰੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ। ਔਰ ਦੱਸ ਦਈਏ ਕਿ ਇਹ 1 ਕਰੋੜ ਰੁਪਏ ਦੀ ਫਿਰੌਤੀ ਮੰਗਣ ਦਾ ਮਾਮਲਾ ਹੈਗਾ, ਜੋ ਕਿ ਰੁਪਾਣੇ ਦਾ ਇੱਕ ਮਿੱਲ ਦਾ ਠੇਕੇਦਾਰ ਆ, ਜਿਹਦੇ ਤੋਂ ਸਾਧੂ ਰਾਮ ਦੇ ਨਾਮ ਦੇ ਵਿਅਕਤੀ ਤੋਂ ਇਹ ਫਿਰੌਤੀ ਮੰਗੀ ਗਈ ਸੀ 1 ਕਰੋੜ ਰੁਪਇਆ। ਔਰ ਇਹ ਫਿਰੌਤੀ 2 ਦਿਨ ਦੇ ਕਰੀਬ ਪਹਿਲਾਂ ਮੰਗੀ ਸੀ ਤੇ ਪੁਲਿਸ ਲਗਾਤਾਰ ਜਿਹੜੀ ਹੈ ਇਸ ਮਾਮਲੇ ਨੂੰ ਟਰੇਸ ਕਰ ਰਹੀ ਸੀ। ਸੋ ਪੁਲਿਸ ਨੇ ਜਿਹੜੀ ਆਪਣੀ ਤਕਨੀਕੀ ਟੀਮ ਦੇ ਨਾਲ ਸਕੀਮ ਬਣਾਈ ਕਿ ਇਹਨਾਂ ਵਿਅਕਤੀਆਂ ਨੂੰ ਫਿਰੌਤੀ ਲੈਣ ਲਈ ਜਿਹੜਾ ਹੈਗਾ ਬੁਲਾਇਆ ਗਿਆ। ਇਹਨਾਂ ਵਿਅਕਤੀਆਂ ਨੇ ਪੁਲਿਸ ਨੂੰ ਮੁਕਤਸਰ ਫਿਰੋਜ਼ਪੁਰ ਰੋਡ ਤੇ ਪਿੰਡ ਆ ਲੁਬਾਣਿਆਂ ਵਾਲੀ, ਉੱਥੇ ਕਿਹਾ ਕਿ ਆ ਕੇ ਸਾਨੂੰ ਜਿਹੜਾ ਹੈਗਾ ਫਿਰੌਤੀ ਜਿਹੜੀ ਆ ਉਹ ਦੇ ਦਿੱਤੀ ਜਾਵੇ।
ਜੀ।
ਤਾਂ ਮੁਦਈ ਨੂੰ ਨਾਲ ਲੈ ਕੇ ਪੁਲਿਸ ਜਦੋਂ ਆਪਣੀ ਬਣਾਈ ਸਕੀਮ ਤਹਿਤ ਉੱਥੇ ਗਏ ਤਾਂ ਇਹਨਾਂ ਨੂੰ 15 ਲੱਖ ਰੁਪਏ ਚ ਇਹਨਾਂ ਨਾਲ ਜਿਹੜਾ ਹੈਗਾ ਉਹ ਸੌਦਾ ਤੈਅ ਹੋਇਆ ਸੀ। ਤੇ ਜਦੋਂ ਪੇਮੈਂਟ ਫੜਾਈ ਤੇ ਇਹ ਪੁਲਿਸ ਨੇ ਨਾਲ ਦੀ ਨਾਲ ਜਿਹੜਾ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਚੋਂ ਇੱਕ ਨੇ ਜਿਹੜੀ ਹੈਗੀ ਆ ਪੁਲਿਸ ਵੱਲ ਗੋਲੀਆਂ ਚਲਾ ਦਿੱਤੀਆਂ, ਜਿਹਦੇ ਚ ਪੁਲਿਸ ਵੱਲੋਂ ਜਵਾਬੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ। ਤਾਂ ਇੱਕ ਵਿਅਕਤੀ ਜਿਹੜਾ ਸੁਖਮੰਦਰ ਸਿੰਘ ਨਾਮ ਦਾ, ਉਹਦੇ ਗੋਲੀ ਵੱਜੀ, ਮੋਟਰਸਾਈਕਲ ਤੋਂ ਡਿੱਗ ਪਏ ਤੇ ਬਾਕੀ ਦੋ ਜਿਹੜੇ ਹੈਗੇ ਜਿਨ੍ਹਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਪੁਲਿਸ ਨੇ ਜਿਹੜਾ ਉਹ ਮੌਕੇ ਤੇ ਕਾਬੂ ਕਰ ਲਿਆ।
ਠੀਕ ਹੈ ਕੁਲਦੀਪ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮੁਕਤਸਰ ਸਾਹਿਬ ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ ਨਜ਼ਰ ਆਈ ਹੈ, ਵੱਡਾ ਐਕਸ਼ਨ ਕੀਤਾ ਗਿਆ, ਜਿੱਥੇ ਕਿ ਪਿੰਡ ਲੁਬਾਣਿਆਂ ਵਾਲੀ ਦੇ ਨੇੜੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਬਦਮਾਸ਼ਾਂ ਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰ ਦੇ ਵਿੱਚ ਇੱਕ ਬਦਮਾਸ਼ ਜੋ ਕਿ ਜ਼ਖਮੀ ਹੋ ਗਿਆ। ਲਗਾਤਾਰ ਪੰਜਾਬ ਦੇ ਵਿੱਚ ਮੀਂਹ ਦਾ ਮੌਸਮ ਹੈ ਤੇ ਤੇਜ਼ ਮੀਂਹ ਦੇ ਵਿਚਾਲੇ, ਤੇਜ਼ ਬਾਰਿਸ਼ ਦੇ ਵਿਚਾਲੇ ਪੁਲਿਸ ਦੀ ਵੱਡੀ ਕਾਰਵਾਈ, ਵੱਡਾ ਐਕਸ਼ਨ ਮੁਕਤਸਰ ਸਾਹਿਬ ਦੇ ਵਿੱਚ ਨਜ਼ਰ ਆਇਆ, ਜਿੱਥੇ ਕਿ ਮੁੱਠਭੇੜ ਤੋਂ ਬਾਅਦ ਲਾਰੈਂਸ ਗੈਂਗ ਦੇ 3 ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਇਹਨਾਂ ਬਦਮਾਸ਼ਾਂ ਦੇ ਵੱਲੋਂ ਠੇਕੇਦਾਰ ਤੋਂ 1 ਕਰੋੜ ਰੁਪਏ ਦੀ ਰੰਗਦਾਰੀ ਮੰਗੀ ਗਈ ਸੀ ਤੇ ਪੁਲਿਸ ਨੇ ਰੰਗਦਾਰੀ ਦੀ ਰਕਮ ਦੇਣ ਦੇ ਬਹਾਨੇ ਬਦਮਾਸ਼ਾਂ ਨੂੰ ਬੁਲਾਇਆ ਤੇ ਇਸ ਦੇ ਵਿਚਾਲੇ ਪੂਰੀ ਕਾਰਵਾਈ ਕੀਤੀ ਗਈ ਤੇ ਤਿੰਨੇ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਡੱਲੇਵਾਲ ਦਾ ਮਰਨ ਵਰਤ 48ਵੇਂ ਦਿਨ ਵੀ ਲਗਾਤਾਰ ਜਾਰੀ ਹੈ। ਡੱਲੇਵਾਲ ਦੇ ਮੈਡੀਕਲ ਟੈਸਟ ਦੀ ਰਿਪੋਰਟ ਚਿੰਤਾਜਨਕ ਹੈ। ਡੱਲੇਵਾਲ ਦੇ ਮਰਨ ਵਰਤ ਦੇ ਚੱਲਦਿਆਂ ਖਨੌਰੀ ਮੋਰਚੇ ਦੀ ਐਸਕੇਐਮ ਨੂੰ ਅਪੀਲ ਹੈ ਕਿ ਅੱਜ ਜਾਂ ਕੱਲ੍ਹ ਹੀ ਮੀਟਿੰਗ ਬੁਲਾਈ ਜਾਵੇ। 15 ਜਨਵਰੀ ਨੂੰ ਹੋਣੀ ਹੈ ਦਰਅਸਲ ਐਸਕੇਐਮ ਦੇ ਨਾਲ ਮੀਟਿੰਗ। ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਲਦ ਮੀਟਿੰਗ ਦੀ ਅਪੀਲ ਕੀਤੀ ਗਈ ਹੈ। ਖਨੌਰੀ ਮੋਰਚੇ ਤੇ ਇਹ ਮੀਟਿੰਗ ਕਰਨ ਦੀ ਇਹ ਅਪੀਲ ਕੀਤੀ ਗਈ ਹੈ। ਕਿਹਾ ਗਿਆ ਕਿ ਡੱਲੇਵਾਲ ਦੀ ਸਿਹਤ ਨੂੰ ਦੇਖਦਿਆਂ ਬਾਹਰ ਨਹੀਂ ਜਾ ਸਕਦੇ। ਐਸਕੇਐਮ ਨੇ ਪਟਿਆਲਾ ਦੇ ਦਰਅਸਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ 15 ਤਰੀਕ ਨੂੰ ਜੋ ਕਿ ਮੀਟਿੰਗ ਰੱਖੀ ਸੀ, ਪਰ ਇਸ ਦੇ ਵਿਚਾਲੇ ਜੋ ਕਿ ਖਨੌਰੀ ਮੋਰਚੇ ਦੇ ਵੱਲੋਂ ਐਸਕੇਐਮ ਨੂੰ ਅਪੀਲ ਕੀਤੀ ਗਈ ਹੈ ਕਿ ਅੱਜ ਜਾਂ ਕੱਲ੍ਹ ਹੀ ਮੀਟਿੰਗ ਬੁਲਾਈ ਜਾਵੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਦਰਅਸਲ ਐਸਕੇਐਮ ਦੇ ਆਗੂ ਏਕਤਾ ਦਾ ਮਤਾ ਲੈ ਕੇ ਖਨੌਰੀ ਮੋਰਚੇ ਤੇ ਪਹੁੰਚੇ ਸਨ, ਜਿੱਥੇ ਕਿ ਖਨੌਰੀ ਮੋਰਚੇ ਦੇ ਆਗੂਆਂ ਨੂੰ ਇਹ ਮਤਾ ਸੌਂਪਿਆ ਗਿਆ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ। ਉਸ ਤੋਂ ਬਾਅਦ 15 ਜਨਵਰੀ ਨੂੰ ਮੀਟਿੰਗ ਬੁਲਾਉਣ ਦੀ ਗੱਲ ਕਹੀ ਗਈ, ਪਰ ਇਸ ਦੇ ਵਿਚਾਲੇ ਖਨੌਰੀ ਮੋਰਚੇ ਨੇ ਐਸਕੇਐਮ ਨੂੰ ਅਪੀਲ ਕੀਤੀ ਹੈ ਕਿ ਅੱਜ ਜਾਂ ਕੱਲ੍ਹ ਹੀ ਮੀਟਿੰਗ ਬੁਲਾਈ ਜਾਵੇ, ਜਿਸ ਦੇ ਪਿੱਛੇ ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਖਰਾਬ ਹੋਈ ਸਿਹਤ ਦਾ ਹਵਾਲਾ ਦਿੱਤਾ ਗਿਆ।
ਵੱਲੋਂ ਜਿਹੜਾ ਪੱਤਰ ਆਪਣੇ ਮੋਰਚੇ ਨੂੰ ਪੁੱਜਾ ਦੋਨਾਂ ਫੋਰਮਾਂ ਨੂੰ ਕਿ ਮੀਟਿੰਗ ਦੇ ਸੱਦੇ ਲਈ, ਔਰ ਸਮੇਂ ਦੇ ਹਾਲਾਤਾਂ ਦੇ ਮੁਤਾਬਕ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਮੁਤਾਬਕ, ਔਰ ਇੱਥੇ ਜਿਹੜੇ ਸਾਡੇ ਲੀਡਰ ਆ ਮੋਰਚੇ ਦੇ ਵਿੱਚ, ਉਹਨਾਂ ਨੂੰ ਵੱਡੇ ਪੱਧਰ ਤੇ 24 ਘੰਟੇ ਇੱਥੇ ਜਿਹੜੀ ਹਾਜ਼ਰੀ ਭਰਨੀ ਪੈਂਦੀ ਆ ਤੇ ਬਹੁਤ ਹੀ ਘਾਤਕ ਸਮੇਂ ਦੇ ਵਿੱਚ ਦੀ ਆਪਣੇ ਲੀਡਰ ਨਿਕਲ ਰਹੇ ਆ, ਔਰ ਉਹ ਮੀਟਿੰਗ ਬਾਹਰ ਜਾ ਕੇ ਬੜੀ ਵੱਡੀ ਸਮਰੱਥਾ ਨਹੀਂ ਕਰ ਸਕੀਏ। ਔਰ ਇਹਦੇ 'ਚ ਫੌਰੀ ਸੰਯੁਕਤ ਕਿਸਾਨ ਮੋਰਚੇ ਨੂੰ ਐਮਰਜੈਂਸੀ ਮੀਟਿੰਗ ਵਾਸਤੇ ਕੱਲ੍ਹ ਜਾਂ ਪਰਸੋਂ ਵਾਸਤੇ ਇੱਥੇ ਅਪੀਲ ਕੀਤੀ ਆ।
यूरिक एसिड है वो बहुत ही ज़्यादा बढ़ा हुआ है, जो नॉर्मल इंसान का 3.50 से लेकर 7.20 तक होना चाहिए, वो 11.64 से भी ज़्यादा है। इसके अलावा जो और टेक्निकल टर्म्स हैं, मेडिकल टर्म्स हैं, उसके अनुसार जीजीटीपी है वो भी उनका काफ़ी ज़्यादा बढ़ा हुआ है। बिलीरुबिन टोटल है वो भी काफ़ी ज़्यादा उनका बढ़ा हुआ है। टोटल प्रोटीन है वो जो एक इंसान के अंदर होना चाहिए उससे काफ़ी ज़्यादा कम है। इसके अलावा जो कीटोन बॉडी टेस्ट है, जो ये शो करता है कि कोई इंसान कितने दिनों से भूखमरी का शिकार है, कितने दिनों से वो स्टारवेशन का शिकार है, वो जो रिजल्ट आया है वो भी काफी ज्यादा आया है। कीटोन बॉडी जो एक नॉर्मल इंसान के अंदर 0.02 से लेकर 0.27 होना चाहिए, वो सरदार जगजीत सिंह डल्लेवाल जी के अंदर 6.53 से भी ज्यादा है।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਗ੍ਰਹਿ ਮੰਤਰੀ ਦੇ ਕੋਲ ਡਰੋਨ ਦਾ ਮੁੱਦਾ ਚੁੱਕਿਆ। ਪੰਜਾਬ ਦੇ ਵਿੱਚ 5 ਸਾਲਾਂ ਦੇ ਵਿੱਚ 1247 ਡਰੋਨ ਦੇਖੇ ਗਏ ਨੇ, ਕੇਵਲ 417 ਡਰੋਨ ਹੀ ਬਰਾਮਦ ਹੋਏ ਨੇ, ਜੋ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਅੰਕੜਾ ਸਾਂਝਾ ਕੀਤਾ ਗਿਆ। ਡਰੋਨ ਦੀ ਬਹੁਤ ਘੱਟ ਬਰਾਮਦਗੀ ਹੋਈ ਹੈ। ਮੁੱਖ ਮੰਤਰੀ ਮਾਨ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜੇਕਰ ਕੁੱਲ ਡਰੋਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚੋਂ ਬਰਾਮਦਗੀ ਬਹੁਤ ਘੱਟ ਡਰੋਨਾਂ ਦੀ ਹੋਈ ਹੈ। ਪਾਕਿਸਤਾਨ ਦੇ ਨਾਲ 552 ਕਿਲੋਮੀਟਰ ਲੰਮੀ ਸਰਹੱਦ ਹੈ, ਇਸ ਗੱਲ ਦਾ ਵੀ ਹਵਾਲਾ ਦਿੱਤਾ ਗਿਆ ਮੁੱਖ ਮੰਤਰੀ ਮਾਨ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕੋਲ ਕੇਵਲ 12 ਜੈਮਿੰਗ ਸਿਸਟਮ ਨੇ, ਸਰਹੱਦ ਦਾ ਕੇਵਲ ਪੰਜਵਾਂ ਹਿੱਸਾ ਹੀ ਕਵਰ ਕਰਦੇ ਨੇ। ਪੰਜਾਬ ਦੇ ਲਈ ਘੱਟੋ ਘੱਟ 50 ਹੋਰ ਜੈਮਿੰਗ ਸਿਸਟਮ ਦਿੱਤੇ ਜਾਣ, ਇਹ ਮੰਗ ਕੀਤੀ ਗਈ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅੱਗੇ ਇਹ ਮੰਗ ਰੱਖੀ ਗਈ ਹੈ। ਨਸ਼ਾ ਤਸਕਰੀ ਤੇ ਕੌਮੀ ਸੁਰੱਖਿਆ ਦੇ ਮੁੱਦੇ ਤੇ ਦਰਅਸਲ ਦਿੱਲੀ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਇਹ ਮੰਗ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੋਲ ਰੱਖੀ ਹੈ, ਕਿਉਂਕਿ ਸਰਹੱਦੀ ਇਲਾਕੇ ਦੀ ਗੱਲ ਕਰੀਏ, ਚਾਹੇ ਉਹ ਗੁਰਦਾਸਪੁਰ, ਤਰਨਤਾਰਨ ਹੈ, ਚਾਹੇ ਫਿਰੋਜ਼ਪੁਰ ਦਾ ਇਲਾਕਾ ਹੈ, ਚਾਹੇ ਅੰਮ੍ਰਿਤਸਰ ਦਾ ਇਲਾਕਾ, ਤੇ ਲਗਾਤਾਰ ਅਜਿਹੀਆਂ ਡਰੋਨ ਦੀ ਐਕਟੀਵਿਟੀ ਜਿਹੜੀ ਕਿ ਸਾਫ਼ ਤੌਰ ਤੇ ਨਜ਼ਰ ਆਉਂਦੀ ਹੈ। ਹਾਲਾਂਕਿ ਪੁਲਿਸ BSF ਦੇ ਵੱਲੋਂ ਕਾਰਵਾਈ ਵੀ ਕੀਤੀ ਜਾਂਦੀ ਹੈ, ਪਰ ਆਪਣੇ ਆਪ ਦੇ ਵਿੱਚ ਵੱਡਾ ਮੁੱਦਾ ਹੈ ਤੇ ਇਹੀ ਮੁੱਦਾ ਮੁੱਖ ਮੰਤਰੀ ਮਾਨ ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਦੇ ਕੋਲ ਚੁੱਕਿਆ ਗਿਆ। ਅਗਲੀ ਖਬਰ ਸਿੱਧੇ ਤੌਰ ਤੇ ਆਮ ਜਨਤਾ ਦੇ ਨਾਲ ਜੁੜੀ ਹੋਈ ਹੈ। ਪੰਜਾਬ ਦੇ ਵਿੱਚ ਫਿਰ ਰੁਕ ਸਕਦਾ ਹੈ ਰਜਿਸਟਰੀ ਦਾ ਕੰਮ। ਮਾਲ ਅਫਸਰਾਂ ਦੇ ਵੱਲੋਂ ਹੜਤਾਲ ਤੇ ਜਾਣ ਦੀ ਮੁੜ ਤੋਂ ਚੇਤਾਵਨੀ ਦਿੱਤੀ ਗਈ ਹੈ। ਕਿਹਾ ਗਿਆ ਕਿ ਮੰਗਾਂ ਜੇਕਰ ਨਾ ਮੰਨੀਆਂ ਗਈਆਂ ਤਾਂ 14 ਜਨਵਰੀ ਤੋਂ ਹੜਤਾਲ ਕਰਾਂਗੇ। ਸਰਕਾਰ ਨੂੰ 3 ਦਿਨਾਂ ਦਾ ਅਲਟੀਮੇਟਮ ਦਿੱਤਾ ਗਿਆ। 3 ਦਿਨਾਂ ਦੇ ਅੰਦਰ ਮਾਮਲੇ ਦੀ ਜਾਂਚ ਹੋਵੇ, ਐਸੋਸੀਏਸ਼ਨ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ। ਲਿਖਤੀ ਅਪਡੇਟ ਨਾ ਦੇਣ ਤੇ ਹੜਤਾਲ ਕਰਨਗੇ। ਯੂਨੀਅਨ ਦੇ ਪ੍ਰਧਾਨ ਸੁਖਚਰਨ ਸਿੰਘ ਚੰਨੀ ਦੀ ਗ੍ਰਿਫਤਾਰੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਇਸ ਨੂੰ ਲੈ ਕੇ ਇੱਕ ਵਾਰ ਫਿਰ ਹੜਤਾਲ ਤੇ ਜਾਣ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਤੇ ਜੇਕਰ ਹੜਤਾਲ ਮਾਲ ਅਫਸਰਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਫਿਰ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੰਮਕਾਜ ਪੂਰੀ ਤਰ੍ਹਾਂ ਠੱਪ ਹੋ ਸਕਦਾ ਹੈ, ਕਿਉਂਕਿ ਹਰ ਰੋਜ਼ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਕਿ ਤਹਿਸੀਲਾਂ ਦੇ ਵਿੱਚ ਪਹੁੰਚਦੇ ਨੇ ਆਪਣੇ ਆਪਣੇ ਕੰਮ ਕਰਵਾਉਣ ਦੇ ਲਈ, ਹੋਰ ਕਾਗਜ਼ੀ ਕਾਰਵਾਈ ਹੁੰਦੀ ਹੈ, ਰਜਿਸਟਰੀ ਕਰਵਾਉਣ ਦੇ ਲਈ ਪਹੁੰਚਦੇ ਨੇ। ਕਈਆਂ ਦੀ ਤਾਰੀਖ ਪਹਿਲਾਂ ਹੀ ਜਿਹੜੀ ਕਿ ਤੈਅ ਹੁੰਦੀ ਹੈ ਰਜਿਸਟਰੀ ਦੀ। ਤਾਂ ਜੇਕਰ ਇਹ ਹੜਤਾਲ ਹੁੰਦੀ ਹੈ ਤਾਂ ਫਿਰ ਸਿੱਧੇ ਤੌਰ ਤੇ ਆਮ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
22 ਤਰੀਕ ਨੂੰ ਜਿਹੜਾ ਟਰੈਪ ਕੀਤਾ ਸੀ, ਇਹਨਾਂ ਨੇ ਵਿਜੀਲੈਂਸ ਵਾਲਿਆਂ ਨੇ ਭੇਸ ਬਦਲ ਕੇ ਬਿਲਕੁਲ ਮੇਰੇ ਨਾਲ ਆ ਕੇ ਮੇਰੇ ਦਫ਼ਤਰ 'ਚ ਪੂਰਾ ਧੱਕਾ ਕਰਕੇ ਇਹਨਾਂ ਮੇਰੇ ਆਪਦੇ ਜਿਹੜੇ ਬੰਦੇ ਸੀ ਉਹਨਾਂ ਨੇ ਹੱਥ ਮਿਲਾਇਆ, ਹੱਥ ਨਾਲ ਮੇਰੇ ਰੰਗ ਲਾ ਕੇ ਤੇ ਮੇਰੇ ਧੱਕੇ ਨਾਲ ਮੇਰਾ ਉਹਨਾਂ ਨੇ ਬੂਹਾ ਬੰਦ ਕਰਕੇ ਸਾਰਾ ਇਹਨਾਂ ਨੇ ਟਰੈਪ ਕੀਤਾ ਸੀ। ਮੇਰੇ ਕੋਲੋਂ ਕੋਈ ਪੈਸੇ ਨਹੀਂ ਬਰਾਮਦ ਹੋਏ ਜੀ। ਮੇਰੀ ਸ਼ਰਟ 'ਚੋਂ, ਪੈਂਟ 'ਚੋਂ ਜਾਂ ਮੇਰੀ ਜੈਕਟ ਦੇ ਵਿੱਚੋਂ, ਨਾ ਮੇਰੇ ਦਰਾਜ 'ਚੋਂ। ਇਹਨਾਂ ਨੇ ਆਪ ਹੀ ਫਾਈਲ ਰੱਖੀ ਸੀ, ਆਪ ਦੀ ਫਾਈਲ ਰੱਖ ਕੇ ਉੱਥੋਂ ਹੀ ਇਹਨਾਂ ਨੇ ਪੈਸੇ ਆਪ ਹੀ ਚੱਕੇ। ਨਾ ਮੇਰੇ ਫਾਈਲ ਨੂੰ ਹੱਥ ਲੱਗੇ ਸੀ, ਨਾ ਮੇਰੇ ਪੈਸਿਆਂ ਨੂੰ ਹੱਥ ਲੱਗੇ ਸੀ। ਆਪ ਹੀ ਇਹਨਾਂ ਨੇ, ਇਹਨਾਂ ਦੇ ਅਫਸਰਾਂ ਨੇ ਜਾਂ ਇਹਨਾਂ ਦੇ ਜਿਹੜੇ ਕੋਈ ਮੁਲਾਜ਼ਮ ਸੀ ਉਹਨਾਂ ਨੇ ਹੀ ਪੈਸੇ ਚੱਕ ਕੇ ਗਿਣਨੇ ਸ਼ੁਰੂ ਕਰਤੇ ਤੇ ਉਹਨਾਂ ਨੇ ਨੰਬਰ ਟੈਲੀਫੋਨ ਕਰਤੇ। ਉਦੋਂ ਮੁੜ ਕੇ ਇਹਨਾਂ ਨੇ ਮੈਨੂੰ ਗ੍ਰਿਫਤਾਰ ਕਰਕੇ ਇਲੀਗਲ ਤੌਰ ਤੇ ਆਪਦੇ ਦਫ਼ਤਰ ਮੈਨੂੰ ਪੂਰੀ ਰਾਤ ਰੱਖਿਆ, ਜਿੱਥੇ ਇਹਨਾਂ ਨੇ ਕੋਸ਼ਿਸ਼ ਕੀਤੀ ਮੈਨੂੰ ਵੀ ਤੁਸੀਂ ਇਹ ਗੱਲ ਮੰਨੋ ਵੀ ਤੁਸੀਂ ਪੈਸੇ ਲਏ ਆ। ਦਾ ਐਲਾਨ ਇਹ ਹੈ ਜੀ, ਅਸੀਂ ਹੁਣ ਮਾਨਯੋਗ ਸੀਐਮ ਆਪਣਾ ਰੈਵਨਿਊ ਮਿਨਿਸਟਰ ਸਾਹਿਬ ਨੂੰ ਮੈਂ ਕੱਲ੍ਹ ਮਿਲਿਆ ਸੀਗਾ, ਆਪ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ, ਪਰ ਮੈਂ ਮਾਨਯੋਗ ਸਾਡੇ ਜਿਹੜੇ ਮਾਲ ਮੰਤਰੀ ਸਾਹਿਬ ਆ ਉਹ ਕਹਿੰਦੇ ਮੈਨੂੰ ਯਾਰ 2-3 ਦਿਨ ਦਾ ਟਾਈਮ ਦੇ ਦਿਓ ਤਾਂ ਕਿ ਮੈਂ ਸੀਐਮ ਸਾਹਿਬ ਨਾਲ ਗੱਲ ਕਰਕੇ ਤੇ ਇਹ ਮਸਲਾ ਸਾਰਾ ਹੱਲ ਕਰ ਦਈਏ। ਇਹ ਹੁਣ ਸੋਮਵਾਰ ਤੋਂ ਅਸੀਂ ਉਹਨਾਂ ਨੂੰ 3 ਦਿਨ ਦਾ ਟਾਈਮ ਦਿੱਤਾ ਜੀ, ਅੱਜ ਸ਼ਨੀਵਾਰ, ਐਤਵਾਰ ਤੇ ਸੋਮਵਾਰ, ਮੰਗਲਵਾਰ ਤੋਂ ਅਸੀਂ ਪੂਰਾ ਕੰਪਲੀਟ ਸਾਡੇ ਪੰਜਾਬ 'ਚ ਬੰਦ।
ਰੁਖ ਕਰਾਂਗੇ ਅਗਲੀ ਖਬਰ ਦਾ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ ਵਨੀਤ ਧੀਰ ਜਲੰਧਰ ਦੇ ਨਵੇਂ ਮੇਅਰ ਹੋਣਗੇ। ਸੀਨੀਅਰ ਡਿਪਟੀ ਮੇਅਰ ਤੇ ਵੀ ਆਮ ਆਦਮੀ ਪਾਰਟੀ ਕਾਬਜ਼ ਹੋਈ ਹੈ। ਡਿਪਟੀ ਮੇਅਰ ਦੇ ਅਹੁਦੇ ਤੇ ਵੀ ਆਪ ਦੀ ਜਿੱਤ ਹੋਈ ਹੈ। Balvir Bittu senior deputy mayor ਬਣੇ ਨੇ। ਮਲਕੀਤ ਸਿੰਘ ਡਿਪਟੀ ਮੇਅਰ ਚੁਣੇ ਗਏ ਨੇ। ਬਹੁਮਤ ਹੋਣ ਦੇ ਕਾਰਨ ਤਿੰਨੇ ਅਹੁਦੇ ਆਮ ਆਦਮੀ ਪਾਰਟੀ ਦੇ ਹਿੱਸੇ ਆਏ ਨੇ।
ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਸ਼੍ਰੀ ਵਨੀਤ ਧੀਰ ਜੀ ਨੂੰ ਮੇਅਰ, ਬਲਬੀਰ ਸਿੰਘ ਬਿੱਟੂ ਢਿੱਲੋਂ ਜੀ ਨੂੰ ਸੀਨੀਅਰ ਡਿਪਟੀ ਮੇਅਰ ਔਰ ਮਲਕੀਤ ਸਿੰਘ ਜੀ ਨੂੰ ਡਿਪਟੀ ਮੇਅਰ ਆਮ ਆਦਮੀ ਪਾਰਟੀ ਦੇ ਸਾਰੇ ਕੌਂਸਲਰਾਂ ਨੇ ਸਰਬਸੰਮਤੀ ਦੇ ਨਾਲ, ਸਮੁੱਚੀ ਲੀਡਰਸ਼ਿਪ ਦੇ ਸਲਾਹ ਮਸ਼ਵਰੇ ਦੇ ਨਾਲ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਸਲਾਹ ਮਸ਼ਵਰੇ ਦੇ ਨਾਲ ਅੱਜ ਚੁਣਿਆ ਹੈ। ਔਰ ਮੈਂ ਉਮੀਦ ਆਸ ਕਰਦਾ ਕਿ ਇਹ ਤਿੰਨੇ ਸਾਡੇ ਸਾਥੀ ਸਾਰਿਆਂ ਸਾਥੀਆਂ ਨੂੰ ਨਾਲ ਲੈ ਕੇ ਜਲੰਧਰ ਦੇ ਵਿਕਾਸ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਣਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਪਰਮਪਿਤਾ ਪਰਮਾਤਮਾ ਦਾ ਬਹੁਤ ਹੀ ਧੰਨਵਾਦ ਕਰਨਾ ਚਾਹੁੰਦਾ, ਮੇਰੇ ਮਾਤਾ ਪਿਤਾ ਦਾ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਹੀ ਸੀਨੀਅਰ ਲੀਡਰਸ਼ਿਪ, ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਲੰਧਰ ਦੇ ਸਾਡੇ ਜਿਹੜੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ ਔਰ ਸੰਗਠਨ ਦੀ ਸਾਰੀ ਹੀ ਟੀਮ, ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਨਾਲ ਨਿਵਾਜ਼ਿਆ। ਔਰ ਮੈਂ ਜਲੰਧਰ ਸ਼ਹਿਰ ਦੀ ਸਾਰੀ ਹੀ ਪਬਲਿਕ ਨੂੰ ਇਹ ਯਕੀਨ ਦਿਲਾਣਾ ਚਾਹੁੰਦਾ ਕਿ ਆਉਣ ਵਾਲੇ ਜਿਹੜੇ 5 ਸਾਲ ਹੈ, ਉਹ ਜਲੰਧਰ ਨੂੰ ਇੱਕ ਡਿਵੈਲਪਡ ਸਿਟੀ ਤੁਹਾਨੂੰ ਬਣਾ ਕੇ ਦਿਖਾਵਾਂਗੇ।
ਇੱਕ ਬਹੁਤ ਵੱਡੇ ਦੁਰਭਾਗੇ ਦੀ ਗੱਲ ਇਹ ਹੈ ਕਿ 50% ਲੇਡੀ ਰਿਜ਼ਰਵੇਸ਼ਨ ਦੇ ਬਾਵਜੂਦ ਇੱਕ ਵੀ ਲੇਡੀ ਇਹਨਾਂ ਨੇ ਬਤੌਰ ਮੇਅਰ, ਸੀਨੀਅਰ ਡਿਪਟੀ ਮੇਅਰ ਜਾਂ ਡਿਪਟੀ ਮੇਅਰ ਇਹਨਾਂ ਨੇ ਅੱਜ ਨਹੀਂ ਚੁਣੀ। ਅੱਜ ਬਹੁਤ ਵੱਡਾ ਦੁਰਭਾਗਯ ਹੈ ਜਲੰਧਰ ਵਾਸੀਆਂ ਵਾਸਤੇ ਕਿ 50% ਲੇਡੀ ਲੋਕਾਂ ਨੇ ਚੁਣ ਕੇ ਬਤੌਰ ਆਪਣਾ ਨੁਮਾਇੰਦਾ ਉਹਨਾਂ ਨੇ ਅੱਜ ਇੱਥੇ ਹਾਊਸ ਦੇ ਵਿੱਚ ਭੇਜੀਆਂ। ਤੇ ਆਮ ਆਦਮੀ ਪਾਰਟੀ ਦਾ ਜੋ ਮੈਂਟਲ ਸੋਚ ਹੈ, ਉਹ ਇਹ ਦਰਸਾਉਂਦੀ ਹੈ ਕਿ ਉਹ ਲੇਡੀਜ਼ ਪ੍ਰਤੀ ਉਹਨਾਂ ਦੀ ਕੀ ਹੈ।
ਕੇਂਦਰੀ ਮੰਤਰੀ ਨੂੰ ਮਿਲੇ ਨੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਮਨੋਹਰ ਲਾਲ ਦੇ ਨਾਲ ਮੁਲਾਕਾਤ ਕੀਤੀ ਹੈ। ਦਿੱਲੀ ਦੇ ਵਿੱਚ ਦੋਵਾਂ ਆਗੂਆਂ ਦੇ ਵਿਚਾਲੇ ਇਹ ਮੁਲਾਕਾਤ ਹੋਈ। ਦੋਵਾਂ ਦੇ ਵਿਚਾਲੇ ਵੱਖ-ਵੱਖ ਮੁੱਦਿਆਂ ਤੇ ਮੰਥਨ ਹੋਇਆ। ਕੇਂਦਰੀ ਮੰਤਰੀ ਮਨੋਹਰ ਲਾਲ ਨੇ ਤਸਵੀਰਾਂ ਸ਼ੇਅਰ ਕੀਤੀਆਂ ਨੇ। ਇਸ ਤੋਂ ਪਹਿਲਾਂ ਵੀ ਸੁਨੀਲ ਜਾਖੜ ਪਿਛਲੇ ਦਿਨਾਂ ਦੇ ਦੌਰਾਨ ਕੇਂਦਰੀ ਮੰਤਰੀ ਨਿਰਮਲਾ ਸੀਤਾਰਮਨ, ਇਸ ਤੋਂ ਇਲਾਵਾ ਪਿਊਸ਼ ਗੋਇਲ ਦੇ ਨਾਲ ਵੀ ਜੋ ਕਿ ਮੁਲਾਕਾਤਾਂ ਕਰ ਚੁੱਕੇ ਨੇ। ਤਾਂ ਇੱਕ ਵਾਰ ਫਿਰ ਸਿਆਸੀ ਸਰਗਰਮੀਆਂ ਜੋ ਕਿ ਸੁਨੀਲ ਜਾਖੜ ਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਸਰਗਰਮੀਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਪਿਛਲੇ ਕਾਫੀ ਸਮੇਂ ਤੋਂ ਲਗਾਤਾਰ ਬੈਠਕਾਂ ਤੋਂ, ਮੀਟਿੰਗਾਂ ਤੋਂ ਦੂਰ ਨੇ। ਚਾਹੇ ਪਿਛਲੀਆਂ ਚੋਣਾਂ ਦੇ ਵਿੱਚ ਪ੍ਰਚਾਰ ਦੀ ਗੱਲ ਹੋਵੇ, ਉੱਥੋਂ ਵੀ ਗੈਰ ਹਾਜ਼ਰ ਨਜ਼ਰ ਆਏ। ਪਰ ਇੱਕ ਵਾਰ ਫਿਰ ਸਿਆਸੀ ਸਰਗਰਮੀਆਂ ਸੁਨੀਲ ਜਾਖੜ ਦੀਆਂ ਜੋ ਕਿ ਨਜ਼ਰ ਆ ਰਹੀਆਂ ਨੇ, ਵੱਖ-ਵੱਖ ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਵਿਚਾਲੇ ਸੁਨੀਲ ਜਾਖੜ ਨੇ ਮਨੋਹਰ ਲਾਲ ਦੇ ਨਾਲ ਮੁਲਾਕਾਤ ਕੀਤੀ। ਦਿੱਲੀ ਦੇ ਵਿੱਚ ਦੋਵੇਂ ਆਗੂਆਂ ਦੇ ਵਿਚਾਲੇ ਇਹ ਮੁਲਾਕਾਤ ਹੋਈ। ਵੱਖ-ਵੱਖ ਮੁੱਦਿਆਂ ਤੇ ਇਸ ਮੁਲਾਕਾਤ ਦੇ ਦੌਰਾਨ ਮੰਥਨ ਕੀਤਾ ਗਿਆ।
ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਭਾਜਪਾ ਨੇ ਉਮੀਦਵਾਰਾਂ ਦੀ ਦੂਜੀ ਲਿਸਟ ਜਾਰੀ ਕਰ ਦਿੱਤੀ ਹੈ। ਦੂਜੀ ਸੂਚੀ ਦੇ ਵਿੱਚ 29 ਉਮੀਦਵਾਰਾਂ ਨੂੰ ਟਿਕਟ ਦਿੱਤੀ ਗਈ ਹੈ। ਕਰਾਵਲ ਨਗਰ ਤੋਂ ਕਪਿਲ ਮਿਸ਼ਰਾ ਨੂੰ ਟਿਕਟ ਦਿੱਤੀ ਗਈ ਹੈ। ਲక్ష్ਮੀ ਨਗਰ ਤੋਂ ਅਭੇ ਵਰਮਾ ਤੇ ਭਰੋਸਾ ਜਤਾਇਆ ਗਿਆ। ਨਜਫਗੜ੍ਹ ਤੋਂ ਨੀਲਮ ਪਹਿਲਵਾਨ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਤਿਲਕ ਨਗਰ ਤੋਂ ਸ਼ਵੇਤਾ ਸੈਣੀ ਨੂੰ ਟਿਕਟ ਦਿੱਤੀ ਗਈ ਹੈ। ਮੋਤੀ ਨਗਰ ਤੋਂ ਹਰੀਸ਼ ਖੁਰਾਨਾ ਤੇ ਦਾਅ ਖੇਡਿਆ ਗਿਆ ਹੈ। ਸਾਬਕਾ ਮੁੱਖ ਮੰਤਰੀ ਮਦਨ ਲਾਲ ਖੁਰਾਨਾ ਦੇ ਦਰਅਸਲ ਬੇਟੇ ਨੇ ਹਰੀਸ਼ ਖੁਰਾਨਾ। 5 ਫਰਵਰੀ ਨੂੰ ਦਰਅਸਲ ਦਿੱਲੀ ਦੇ ਵਿੱਚ VOTING ਹੋਣ ਜਾ ਰਹੀ ਹੈ ਤੇ 8 ਫਰਵਰੀ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ 19 ਜਨਵਰੀ ਨੂੰ ਹੋਣ ਵਾਲੀਆਂ HSGMC ਦੀਆਂ ਚੋਣਾਂ ਦੀ, ਜਿਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਦਾਖਲ ਪਟੀਸ਼ਨ ਨੂੰ ਅਦਾਲਤ ਨੇ ਰੱਦ ਕਰਦਿਆਂ ਸਿੱਖ ਫਲਸਫੇ ਦਾ ਸੁਨੇਹਾ ਦਿੱਤਾ ਹੈ।
ਰਾਖਵਾਂਕਰਨ ਸਿੱਖ ਸਿਧਾਂਤਾਂ ਦੇ ਉਲਟ ਹੈ, ਇਹ ਕਹਿਣਾ ਹੈ Punjab and Haryana High Court ਦਾ, ਜਿਸ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ 'ਚ ਜਾਤ ਆਧਾਰਿਤ ਰਾਖਵੇਂਕਰਨ ਦੀ ਮੰਗ ਦੀ ਪਟੀਸ਼ਨ ਰੱਦ ਕਰ ਦਿੱਤੀ। ਅਦਾਲਤ ਨੇ ਸਿੱਖ ਫਲਸਫੇ ਦਾ ਹਵਾਲਾ ਦਿੱਤਾ ਅਤੇ ਸੁਣਵਾਈ ਦੌਰਾਨ ਅਹਿਮ ਟਿੱਪਣੀਆਂ ਕਰਦਿਆਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸ਼ਬਦ ਏਕ ਓੰਕਾਰ ਹੈ, ਜੋ ਇਸ ਦਾ ਪ੍ਰਤੀਕ ਹੈ ਕਿ ਸਾਰੀ ਸ੍ਰਿਸ਼ਟੀ ਦਾ ਨਿਰਮਾਤਾ ਇੱਕ ਹੀ ਹੈ। ਜਾਤ ਆਧਾਰਿਤ ਰਾਖਵੇਂਕਰਨ ਦੀ ਮੰਗ ਸਿੱਖ ਧਰਮ ਦੇ ਉੱਚ ਆਦਰਸ਼ਾਂ ਦੇ ਖਿਲਾਫ ਹੈ। ਜਾਤ ਦੇ ਆਧਾਰ ਤੇ ਸਮਾਜ ਦੀ ਵੰਡ ਸਿੱਖ ਸਿਧਾਂਤਾਂ ਦੀ ਉਲੰਘਣਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾਤ ਤੋਂ ਬਿਨਾਂ ਸਮਾਜ ਦਾ ਸਮਰਥਨ ਕੀਤਾ। ਸਿੱਖ ਧਰਮ ਦੀ ਸਿੱਖਿਆ ਏਕਤਾ ਤੇ ਜ਼ੋਰ ਦਿੰਦੀ ਹੈ। ਕੋਰਟ ਨੇ ਆਪਣੇ ਫੈਸਲੇ 'ਚ ਸਿੱਖ ਧਰਮ ਦੇ ਸੰਦੇਸ਼ ਦਾ ਜ਼ਿਕਰ ਕੀਤਾ ਤੇ ਕਿਹਾ ਕਿ ਸਿੱਖ ਧਰਮ ਏਕ ਨੂਰ ਤੇ ਸਭ ਜਗ ਉਪਜਿਆ ਦੇ ਸਿਧਾਂਤ ਤੇ ਆਧਾਰਿਤ ਹੈ, ਜਿਸ ਦਾ ਮਤਲਬ ਹੈ ਕਿ ਪੂਰੀ ਮਨੁੱਖਤਾ ਇੱਕ ਹੀ ਸਰੋਤ ਤੋਂ ਪੈਦਾ ਹੋਈ ਹੈ। ਲੰਗਰ ਪ੍ਰਥਾ ਇਸ ਦੀ ਸਭ ਤੋਂ ਵੱਡੀ ਉਦਾਹਰਨ ਹੈ, ਜਿੱਥੇ ਹਰ ਕਿਸੇ ਨੂੰ ਸਮਾਨਤਾ ਦੇ ਨਾਲ ਖਾਣਾ ਪਰੋਸਿਆ ਜਾਂਦਾ ਹੈ। ਜ਼ਿਕਰਯੋਗ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ 40 ਸੀਟਾਂ ਨੇ, ਜਿਨ੍ਹਾਂ ਤੇ 19 ਜਨਵਰੀ ਨੂੰ VOTING ਹੋਏਗੀ ਤੇ ਇਸੇ ਦਿਨ ਹੀ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਏਗਾ। ਪਰ ਉਸ ਤੋਂ ਪਹਿਲਾਂ ਪਟੀਸ਼ਨਕਰਤਾ ਨੇ ਇਲਜ਼ਾਮ ਲਾ ਕੇ ਕੋਰਟ ਦਾ ਰੁਖ ਕੀਤਾ ਕਿ ਅਨੁਸੂਚਿਤ ਜਾਤੀ, ਪਿਛੜਾ ਵਰਗ ਅਤੇ ਔਰਤਾਂ ਲਈ ਸੀਟ ਰਾਖਵੀਂ ਨਾ ਰੱਖਣਾ ਗੈਰ ਸੰਵਿਧਾਨਿਕ ਹੈ, ਜਿਸ ਪਟੀਸ਼ਨ ਨੂੰ ਕੋਰਟ ਵੱਲੋਂ ਰੱਦ ਕਰ ਦਿੱਤਾ ਗਿਆ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, News18 Punjab.